ਪੰਜਾਬ 'ਚ ਮੌਨਸੂਨ ਫਿਰ ਤੋਂ ਸੁਸਤ ਪੈ ਗਿਆ ਹੈ। ਪੰਜਾਬ 'ਚ ਮੌਸਮ ਵਿਭਾਗ ਵੱਲੋਂ ਕੋਈ ਵੀ ਨਵੇਂ ਅਲਰਟ ਜਾਰੀ ਨਹੀਂ ਕੀਤੇ ਗਏ ਨੇ। ਪੰਜਾਬ 'ਚ ਹੁਮਸ ਵਾਲੀ ਗਰਮੀ ਦਾ ਮਾਹੌਲ ਬਣਿਆ ਹੋਇਆ ਹੈ, ਪਰ ਮੌਸਮ ਵਿਭਾਗ ਵੱਲੋਂ ਅਨੁਮਾਨ ਹੈ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਤੇ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਮੀਂਹ ਪੈ ਸਕਦਾ ਹੈ। ਪੰਜਾਬ ਦਾ ਤਾਪਮਾਨ ਵੀ ਚਾਲੀ ਡਿਗਰੀ ਦੇ ਆਸ-ਪਾਸ ਪਹੁੰਚ ਗਿਆ ਹੈ। ਸਭ ਤੋਂ ਜ਼ਿਆਦਾ ਤਾਪਮਾਨ ਬਠਿੰਡਾ 'ਚ ਪੈਂਤੀ ਪੁਆਇੰਟ ਸੱਤ ਡਿਗਰੀ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਵੱਲੋਂ ਅਨੁਮਾਨ ਸੀ ਕਿ ਸਤੰਬਰ 'ਚ ਪੰਜਾਬ 'ਚ ਚੰਗਾ ਮੀਂਹ ਪੈ ਸਕਦਾ ਹੈ, ਪਰ ਇਹ ਵੀ ਗਲਤ ਸਾਬਿਤ ਹੁੰਦਾ ਵਿਖਾਈ ਦੇ ਰਿਹਾ ਹੈ। ਦਰਅਸਲ ਜੂਨ, ਜੁਲਾਈ ਤੇ ਅਗਸਤ 'ਚ ਪੰਜਾਬ 'ਚ ਅਨੁਮਾਨ ਤੋਂ ਬਹੁਤ ਹੀ ਘੱਟ ਮੀਂਹ ਪਿਆ ਹੈ। ਮੌਸਮ ਹੁਣ ਆਪਣੇ ਅੰਤਿਮ ਚਰਨ 'ਚ ਹੈ। ਸਤੰਬਰ ਦੇ ਸ਼ੁਰੂਆਤੀ ਦਿਨਾਂ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਥੋੜ੍ਹਾ ਮੀਂਹ ਤਾਂ ਪਿਆ ਸੀ, ਪਰ ਹੁਣ ਫਿਰ ਤੋਂ ਮੌਨਸੂਨ ਸੁਸਤ ਹੋ ਗਿਆ ਹੈ। ਇੱਕ ਸਤੰਬਰ ਤੋਂ ਪੰਦਰਾਂ ਸਤੰਬਰ ਤੱਕ ਦੀ ਜੇ ਗੱਲ ਕਰੀਏ ਤਾਂ ਪੰਜਾਬ 'ਚ ਚੌਂਤੀ ਪੁਆਇੰਟ ਇੱਕ ਐਮ ਐਮ ਹੀ ਮੀਂਹ ਪਿਆ ਹੈ, ਜੋ ਕਿ ਬੱਤੀ ਫੀਸਦੀ ਘੱਟ ਹੈ। ਹੁਣ ਤੱਕ ਉਨਤਾਲੀ ਪੁਆਇੰਟ ਇੱਕ ਐਮ ਐਮ ਮੀਂਹ ਪੈਣਾ ਚਾਹੀਦਾ ਸੀਗਾ। ਜੇ ਬੀਤੇ ਦਿਨਾਂ ਦੀ ਗੱਲ ਕਰੀਏ, ਬੀਤੇ ਦਿਨੀ ਪਟਿਆਲਾ 'ਚ ਇੱਕ ਪੁਆਇੰਟ ਦੋ ਐਮ ਐਮ, ਸ਼੍ਰੀ ਫਤਿਹਗੜ੍ਹ ਸਾਹਿਬ 'ਚ ਪਚਵੰਜਾ ਪੁਆਇੰਟ ਜ਼ੀਰੋ ਐਮ ਐਮ ਤੇ ਰੂਪਨਗਰ 'ਚ ਜ਼ੀਰੋ ਪੁਆਇੰਟ ਪੰਜ ਐਮ ਐਮ ਮੀਂਹ ਪਿਆ ਹੈ। ਚੰਡੀਗੜ੍ਹ 'ਚ ਵੀ ਇਸ ਵਾਰ ਅਨੁਮਾਨ ਤੋਂ ਬਹੁਤ ਹੀ ਘੱਟ ਮੀਂਹ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਚੰਡੀਗੜ੍ਹ ਲਈ ਵੀ ਕੋਈ ਅਲਰਟ ਜਾਰੀ ਨਹੀਂ ਹੋਇਆ ਹੈ, ਪਰ ਇਹ ਅਨੁਮਾਨ ਹੈ ਕਿ ਆਉਣ ਵਾਲੇ ਦਿਨਾਂ 'ਚ ਹਲਕਾ ਮੀਂਹ ਚੰਡੀਗੜ੍ਹ 'ਚ ਪੈ ਸਕਦਾ ਹੈ। ਚੰਡੀਗੜ੍ਹ 'ਚ ਵੀ ਅਗਰ ਗੱਲ ਕਰੀਏ, ਇੱਕ ਜੂਨ ਤੋਂ ਹੁਣ ਤੱਕ ਸੱਤ ਸੌ ਤਿੰਨ ਪੁਆਇੰਟ ਜ਼ੀਰੋ ਐਮ ਐਮ ਮੀਂਹ ਪਿਆ ਹੈ, ਜੋ ਕਿ ਇਸ ਵਾਰ ਤੇਰਾਂ ਪੁਆਇੰਟ ਨੌ ਫੀਸਦੀ ਘੱਟ ਹੈ। ਪਿਛਲੇ ਚੌਵੀ ਘੰਟਿਆਂ 'ਚ ਚੰਡੀਗੜ੍ਹ 'ਚ ਬਾਰਾਂ ਪੁਆਇੰਟ ਅੱਠ ਐਮ ਐਮ ਮੀਂਹ ਪਿਆ ਤੇ ਚੰਡੀਗੜ੍ਹ ਏਅਰਪੋਰਟ ਵਾਲੀ ਸਾਈਡ 'ਤੇ ਉਨੱਤੀ ਪੁਆਇੰਟ ਦੋ ਐਮ ਐਮ ਮੀਂਹ ਪਿਆ ਹੈ। ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ ਕਿ ਮੌਸਮ ਆਪਣਾ ਰੁਖ ਬਦਲਦਾ ਹੈ ਜਾਂ ਨਹੀਂ, ਮੌਨਸੂਨ ਫਿਰ ਤੋਂ ਰਫ਼ਤਾਰ ਫੜਦਾ ਹੀ ਨਹੀਂ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ ਤੇ ਤੁਹਾਡੇ ਜ਼ਿਲ੍ਹੇ ਤੇ ਸ਼ਹਿਰ 'ਚ ਮੌਸਮ ਦਾ ਕੀ ਹਾਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.